ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਗੁਰੂ ਪਿਆਰਿਓ, ਸੋਸ਼ਲ ਮੀਡੀਆ ਤੇ, ਜ਼ਮੀਨੀ ਪੱਧਰ ਤੇ ਤੇ ਨਹੀਂ ਮੈਂ ਆਖਾਂਗਾ, ਪਰ ਸੋਸ਼ਲ ਮੀਡੀਆ ਤੇ ਅਪਗ੍ਰੇਡ ਖੱਚਾਂ ਜਿਹੜੀਆਂ ਕੀ ਆ ਦਿਨ ਪ੍ਰਤੀ ਦਿਨ ਵੱਧਦੀਆਂ ਜਾ ਰਹੀਆਂ, ਤੇ ਉਹ ਜਿਹੜੀਆਂ ਅਪਗ੍ਰੇਡ ਖੱਚਾਂ ਆ, ਅਸਲ 'ਚ ਇਹ ਖੱਚ ਗ੍ਰੇਟਾਂ ਆ, ਜਿਨ੍ਹਾਂ ਦਾ ਸਿਰਫ ਤੋਂ ਸਿਰਫ ਇੱਕੋ ਮਕਸਦ, ਇੱਕੋ ਮਨੋਰਥ ਆ ਵੀ ਸਿੱਖਾਂ ਨੂੰ ਭੰਡਣਾ ਤੇ ਨਿਹੰਗ ਸਿੰਘਾਂ ਨੂੰ ਭੰਡਣਾ, ਬਸ। ਹੋਰ ਏਡੀ ਨਿੰਦਣਯੋਗ ਗੱਲ ਆ ਇਹਨਾਂ ਭੇਡਾਂ ਦੀ, ਏਡੀ ਗੰਦੀ ਨਸਲ ਦੀਆਂ ਗੁਰੂ ਪਿਆਰਿਓ ਇਹ ਭੇਡਾਂ ਆ, ਏਡੀਆਂ ਬੇਸ਼ਰਮ ਭੇਡਾਂ ਆ, ਇਹ ਆਪਣੇ ਨਿਊਜ਼ੀਲੈਂਡ ਬੈਠੇ ਹਰਨੇਕ ਨੇਕੀ ਨੂੰ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਅਵਤਾਰ ਸਿੱਧ ਕਰਨ ਤੇ ਲੱਗੀਆਂ ਹੋਈਆਂ। ਏਡੀਆਂ ਗੰਦੀਆਂ ਭੇਡਾਂ ਆ ਜਿਹੜੀਆਂ ਹੁਣ ਆਖ ਰਹੀਆਂ ਆ ਵੀ ਜਿਹੜਾ ਹਰਨੇਕ ਸਿੰਘ ਨਿਊਜ਼ੀਲੈਂਡ ਵਾਲਾ ਗੰਦ ਜ਼ਮਾਨੇ ਦਾ, ਉਹ ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਆ। ਇਹ ਭੇਡਾਂ ਇਹ ਗੱਲ ਆਖ ਰਹੀਆਂ ਆਪਣੀਆਂ ਲਿਖਤਾਂ ਵਿੱਚ, ਜਿਹੜਾ ਕਿ ਉਹ ਬੰਦਾ ਸਿਰੇ ਦਾ ਗੰਦ ਜ਼ਮਾਨੇ ਦਾ। ਪਰ ਇਹ ਭੇਡਾਂ ਅੰਨ੍ਹੀ ਸ਼ਰਧਾ ਵਿੱਚ, ਗੁਰੂ ਪਿਆਰਿਓ, ਇੱਕ ਹੁੰਦੀ ਸ਼ਰਧਾ, ਇੱਕ ਹੁੰਦੀ ਅੰਨ੍ਹੀ ਸ਼ਰਧਾ, ਪਰ ਅਪਗ੍ਰੇਡ ਭੇਡਾਂ ਅੰਨ੍ਹੀ ਸ਼ਰਧਾ ਵਿੱਚ ਇੰਨੀਆਂ ਕੁ ਲੀਨ ਹੋ ਚੁੱਕੀਆਂ ਤੇ ਸਿੱਖਾਂ ਦੇ ਖਿਲਾਫ, ਨਿਹੰਗ ਸਿੰਘਾਂ ਦੇ ਖਿਲਾਫ ਨਫ਼ਰਤ ਵਿੱਚ ਇੰਨੀਆਂ ਕੁ ਡੁੱਬ ਚੁੱਕੀਆਂ ਕਿ ਇਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਸੱਚ ਕੀ ਆ ਤੇ ਝੂਠ ਕੀ ਆ। ਗੁਰੂ ਪਿਆਰਿਓ, ਇਸ ਕਰਕੇ ਮੈਂ ਆਖ ਰਿਹਾ ਵੀ ਕੁਝ ਦਿਨ ਪਹਿਲੇ ਕੁਝ ਦਿਨ ਪਹਿਲੇ ਈਸਾਈਆਂ ਦੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਈਸਾਈ ਲੋਕ ਪੱਗਾਂ ਬੰਨ੍ਹ ਕੇ ਸਟੇਜ ਦੇ ਉੱਤੇ ਨੱਚ ਰਹੇ ਸੀ ਤੇ ਉਹ ਆਖ ਰਹੇ ਸੀ ਵੀ ਜਿੰਨੇ ਚਰਚ ਬੰਦ ਕਰਾਉਣੇ ਆ, ਆਜੋ। ਤੇ ਨੇਕੀ ਦੀਆਂ ਭੇਡਾਂ, ਨੇਕੀ ਦੀਆਂ ਖੱਚਾਂ ਅਪਗ੍ਰੇਟਾਂ ਨੇ ਧੜਾ ਧੜ ਉਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਤੇ ਨਿਹੰਗ ਸਿੰਘਾਂ ਨੂੰ ਜਾਂ ਸਿੱਖ ਜਥੇਬੰਦੀਆਂ ਨੂੰ ਉਕਸਾਇਆ ਗਿਆ ਵੀ ਤੁਸੀਂ ਇਹਨਾਂ ਨਾਲ ਲੜਾਈ ਕਰੋ ਜਾਂ ਇਹਨਾਂ ਦਾ ਸੋਧਾ ਲਾਓ। ਉਕਸਾਉਣ ਦਾ ਮਕਸਦ ਇਹੋ ਹੀ ਵੀ ਇਹ ਲੜਨ ਤੇ ਜਿਹੜਾ ਕੀ ਆ ਬਾਅਦ ਚੋਂ ਇਹ ਫੇਰ ਦੁਬਾਰਾ ਉਹ ਜਿਹੜੀ ਹਿੰਸਾ ਭੜਕਣੀ ਆ ਉਹ ਤੇ ਇਹ ਰੋਟੀਆਂ ਸੇਕ ਸਕਣ। ਇਹ ਅਪਗ੍ਰੇਡ ਖੱਚਾਂ ਜਾਂ ਇਹਨਾਂ ਦਾ ਬੈਠਾ ਬਾਪੂ ਹਰਨੇਕ ਸਿੰਘ ਨਿਊਜ਼ੀਲੈਂਡ ਗੰਦ ਜ਼ਮਾਨੇ ਦਾ, ਕਿਉਂਕਿ ਇਹਨਾਂ ਦਾ ਤੋਰੀ ਫੁਲਕਾ ਹੀ ਸਿੱਖਾਂ ਨੂੰ ਭੰਡ ਕੇ ਚੱਲਦਾ। ਗੁਰੂ ਪਿਆਰਿਓ, ਆਪਾਂ ਇਹ ਨਹੀਂ ਆਖਦੇ, ਇੱਥੇ ਮੈਂ ਇਹ ਨਹੀਂ ਕਵਾਂਗਾ ਵੀ ਨਿਹੰਗ ਸਿੰਘ ਜਿਹੜੇ ਕੀ ਆ ਸਾਰੇ ਚੰਗੇ ਆ, ਪਖੰਡ ਨਹੀਂ ਕਰਦੇ, ਅੰਧ ਵਿਸ਼ਵਾਸ ਨਹੀਂ ਕਰਦੇ, ਜਾਂ ਮੈਂ ਇਹ ਨਹੀਂ ਕਵਾਂਗਾ ਵੀ ਸਾਰੇ ਸਿੱਖ ਪਖੰਡ ਨਹੀਂ ਕਰਦੇ ਜਾਂ ਅੰਧ ਵਿਸ਼ਵਾਸ ਨਹੀਂ ਕਰਦੇ ਜਾਂ ਜਾਤ ਪਾਤ ਨਹੀਂ ਫੈਲਾਉਂਦੇ। ਕੁਝ ਕੁ ਸਿੱਖ ਜਾਂ ਕੁਝ ਕੁ ਨਿਹੰਗ ਸਿੰਘ ਹੈਗੇ ਆ ਜਿਹੜੇ ਜਾਤ ਪਾਤ ਤੇ ਪਹਿਰਾ ਦਿੰਦੇ ਜਾਂ ਪਖੰਡਾਂ ਦੇ ਪਹਿਰਾ ਦਿੰਦੇ, ਅਸੀਂ ਵੀ ਉਹਨਾਂ ਦੇ ਖਿਲਾਫ ਬੋਲਦੇ ਆ। ਪਰ ਇਹਦਾ ਮਤਲਬ ਇਹ ਨਹੀਂ ਆ ਕਿ ਆਪਾਂ ਸਾਰੇ ਸਿੱਖਾਂ ਨੂੰ ਹੀ ਨੌਲੀ ਜਾਈਏ, ਆਪਾਂ ਸਾਰੇ ਨਿਹੰਗ ਸਿੰਘਾਂ ਨੂੰ ਮਾੜਾ ਕਹੀ ਜਾਈਏ।
ਅੱਜ ਤੱਕ ਕਦੀ ਵੀ ਕਿਸੇ ਨੇਕੀ ਦੀ ਖੱਚ ਨੇ, ਨੇਕੀ ਦੀ ਭੇਡ ਨੇ ਕਦੀ ਕਿਸੇ ਗਰੀਬ ਦੇ ਹੱਕ ਵਿੱਚ ਹਾ ਦਾ ਨਾਰਾ ਨਹੀਂ ਮਾਰਿਆ। ਜਦੋਂ ਗਰੀਬਾਂ ਨਾਲ ਵਿਤਕਰਾ ਹੁੰਦਾ ਆ, ਗਰੀਬਾਂ ਨਾਲ ਕੁੱਟਮਾਰ ਹੋ ਜਾਂਦੀ ਆ, ਗਰੀਬਾਂ ਨਾਲ ਧੱਕੇਸ਼ਾਹੀ ਹੋ ਜਾਂਦੀ ਆ, ਤੇ ਗੁਰੂ ਪਿਆਰਿਓ ਉਦੋਂ ਗਰੀਬਾਂ ਨੂੰ ਚੰਗੇ ਅਸਲੀ ਨਿਹੰਗ ਸਿੰਘ ਜਿਹੜੇ ਆ ਉਹ ਜਾ ਕੇ ਤੇ ਇਨਸਾਫ ਦਿਵਾਉਂਦੇ ਆ। ਉਦੋਂ ਇਹ ਨੇਕੀ ਦੀਆਂ ਖੱਚ ਜ਼ਮਾਨੇ ਦੀਆਂ ਭੇਡਾਂ ਕਿਤੇ ਦੂਰ ਦੂਰ ਤੱਕ ਨਜ਼ਰ ਨਹੀਂ ਆਉਂਦੀਆਂ। ਇਹਨਾਂ ਦੇ ਪੋਸਟ ਪਾਉਣ ਲੱਗਿਆ ਹੱਥ ਟੁੱਟ ਜਾਂਦੇ ਆ, ਪਰ ਪੋਸਟਾਂ ਇਹਨਾਂ ਨੇ ਉਦੋਂ ਪਾਉਣੀਆਂ ਵੀ ਨੇਕੀ ਨੂੰ ਗੁਰੂ ਨਾਨਕ ਪਾਤਸ਼ਾਹ ਦਾ ਅਵਤਾਰ ਸਿੱਧ ਕਰਨ ਲੱਗਿਆ, ਵੀ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਨੇਕੀ ਹੀ ਜੰਮਿਆ ਜਿਹੜਾ ਕਿ ਸਿੱਖੀ ਦਾ ਪ੍ਰਚਾਰ ਕਰ ਰਿਹਾ। ਪਰ ਇਹ ਇਹਨਾਂ ਭੇਡਾਂ ਨੂੰ ਭੁਲੇਖਾ ਆ, ਕਿਉਂਕਿ ਇਹ ਜਿਹੜੀਆਂ ਭੇਡਾਂ ਆ ਇਹ ਸ਼ਰਧਾ ਵਿੱਚ ਅੰਨੀਆਂ ਹੋ ਚੁੱਕੀਆਂ ਗੁਰੂ ਪਿਆਰਿਓ। ਕਿਉਂ? ਕਿਉਂਕਿ ਇਹ ਖੁਦ ਹੀ ਇਹ ਖੱਚਾਂ ਭੇਡਾਂ ਜਿਹੜੀਆਂ ਹੈਗੀਆਂ ਗੁਰੂ ਪਿਆਰਿਓ, ਇਹ ਏਡੀਆਂ ਲਾਹਣਤੀ ਆ, ਇਹ ਖੁਦ ਹੀ ਪਤਾ ਕੀ ਗੱਲ ਆਖਦੀਆਂ ਜਦੋਂ ਇਹਨਾਂ ਨੂੰ ਆਖੀਏ ਨਾ ਕਿ ਭਾਈ ਅੰਮ੍ਰਿਤਪਾਨ ਕਰੋ, ਖੰਡੇ ਬਾਟੇ ਦੀ ਪੋਲ ਛਕੋ, ਸਿੰਘ ਸੱਜੋ, ਤੇ ਇਹ ਪਤਾ ਕੀ ਅੱਗੋਂ ਆਖ ਦਿੰਦੇ ਆ ਵੀ ਨਹੀਂ ਜੀ, ਕੁਦਰਤ ਦੇ ਵਿੱਚ ਜਿਹੜੇ ਵਸੇ ਰੱਬ ਨੂੰ ਪਾਉਣ ਲਈ ਅੰਮ੍ਰਿਤਪਾਨ ਕਰਨਾ ਜ਼ਰੂਰੀ ਨਹੀਂ ਆ, ਪਹਿਰਾਵਾ ਪਾਉਣਾ ਜ਼ਰੂਰੀ ਨਹੀਂ ਆ। ਤੇ ਫਿਰ ਮੈਂ ਇਹਨਾਂ ਖੱਚਾਂ ਨੂੰ ਪੁੱਛਣਾ ਚਾਹੁੰਦਾ ਆ ਵੀ ਜੇਕਰ ਤੁਸੀਂ ਇਸ ਗੱਲ ਤੇ ਪਹਿਰਾ ਦਿੰਦੇ ਹੋ ਵੀ ਫਿਰ ਜਿਹੜੇ ਬੰਦੇ ਈਸਾਈਆਂ ਦੀਆਂ ਸਟੇਜਾਂ ਤੇ ਚੜ੍ਹ ਕੇ ਨੱਚਦੇ ਪਏ ਆ ਜਾਂ ਪੱਗਾਂ ਬੰਨ੍ਹ ਕੇ ਈਸਾਈਆਂ ਦਾ ਪ੍ਰਚਾਰ ਕਰਦੇ ਪਏ, ਫਿਰ ਉਹ ਸਿੱਖ ਹੋਏ ਨਹੀਂ। ਕਿਉਂਕਿ ਸਿੱਖ ਤੇ ਤੁਹਾਡੇ ਮੁਤਾਬਕ ਹੀ ਖੱਚੋ ਉਹ ਆ ਜਿਹੜਾ ਕੀ ਕਹਿ ਲਈਏ ਵੀ ਵਿਚਾਰਾਂ ਤੇ ਪਹਿਰਾ ਦਿੰਦਾ। ਫਿਰ ਤੁਸੀਂ ਜਿਹੜੇ ਈਸਾਈਆਂ ਦੇ ਸਟੇਜਾਂ ਚੜ੍ਹ ਕੇ ਭੰਗੜੇ ਪਾ ਰਹੇ ਆ, ਨੱਚ ਟੱਪ ਰਹੇ ਆ, ਉਹਨਾਂ ਤੋਂ ਆਪਣੀ ਦਵਾ ਦਾਰੂ ਕਰਾ ਰਹੇ ਆ, ਫਿਰ ਤੁਸੀਂ ਉਹਨਾਂ ਨੂੰ ਸਿੱਖ ਕਿਵੇਂ ਆਖ ਸਕਦੇ ਹੋ? ਇਹ ਏਡੀਆਂ ਖੱਚਾਂ ਜ਼ਮਾਨੇ ਦੀਆਂ ਗੁਰੂ ਪਿਆਰਿਓ। ਗੁਰੂ ਪਿਆਰਿਓ, ਸਾਨੂੰ ਅੰਮ੍ਰਿਤ ਪਾਨ ਕਰਨ ਦਾ, ਪੰਜ ਕਕਾਰ ਧਾਰਨੀ ਹੋਣ ਦਾ ਹੁਕਮ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਅਕਾਲ ਪੁਰਖ ਜੀ ਨੇ ਦਿੱਤਾ। ਕੀ ਇਹਨਾਂ ਦਾ ਗੰਦ ਜ਼ਮਾਨੇ ਦਾ ਨੇਕੀ, ਗੰਦੀ ਨਾਲੀ ਦਾ ਕੀੜਾ, ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਉੱਤੇ ਆ? ਆਪਾਂ ਇਹ ਨਹੀਂ ਕਹਿੰਦੇ ਵੀ ਤੁਸੀਂ ਵਿਚਾਰ ਛੱਡ ਦਿਓ, ਵਿਚਾਰ ਪਹਿਲਾਂ ਆ, ਵਿਚਾਰ ਅਪਣਾਓ, ਪਰ ਵਿਚਾਰ ਦੇ ਨਾਲ ਨਾਲ ਗੁਰੂ ਪਿਆਰਿਓ ਆਪਣੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਹੁਕਮ ਤੇ ਵੀ ਪਹਿਰਾ ਦਈਏ, ਆਪਾਂ ਖੰਡੇ ਬਾਟੇ ਦੀ ਪੋਲ ਛਕੀਏ, ਤਿਆਰ ਬਰ ਤਿਆਰ ਹੋਈਏ। ਇਹੋ ਜਿਹੀਆਂ ਅੰਨੀਆਂ ਭੇਡਾਂ ਨਾ ਬਣੀਏ ਕਿਸੇ ਪ੍ਰਚਾਰਕ ਦੀਆਂ, ਕਿਸੇ ਬਾਬੇ ਦੀਆਂ, ਕਿਸੇ ਪਾਰਟੀ ਬਾਜੀ ਦੀਆਂ, ਕਿਸੇ ਸੰਸਥਾ ਦੀਆਂ, ਜਿਹੜੀਆਂ ਸਾਡਾ ਸਿਰਫ ਮਿਸਯੂਜ਼ ਕਰਨ। ਮੈਂ ਆਪਣੇ ਭੈਣਾਂ ਭਰਾਵਾਂ ਨੂੰ ਕਹਿਣਾ ਚਾਹੁੰਦਾ, ਇਹ ਉਹੋ ਹੀ ਨੇਕੀ ਗੰਦ ਜ਼ਮਾਨੇ ਦਾ ਆ ਜਿਹਨੇ ਪਿੱਛੇ ਜੀ ਬਾਬਾ ਸਾਹਿਬ ਅੰਬੇਡਕਰ ਬਾਰੇ ਉਲਟਾ ਸਿੱਧਾ ਬੋਲਿਆ ਸੀ, ਤੇ ਬਾਅਦ ਚ ਜਦੋਂ ਅਸੀਂ ਬਹੁਤ ਸਾਰੇ ਵੀਰਾਂ ਨੇ ਇਹਨੂੰ ਸੋਸ਼ਲ ਮੀਡੀਆ ਤੇ ਲਾਹਨਤਾਂ ਪਾਈਆਂ, ਫਿਰ ਇਹ ਖੱਚ ਗੰਦ ਜ਼ਮਾਨੇ ਦਾ ਮਾਫੀ ਮੰਗ ਕੇ ਛੁੱਟਿਆ ਸੀ। ਸੋ ਗੁਰੂ ਪਿਆਰਿਓ, ਜੇਕਰ ਤੁਸੀਂ ਚਾਹੁੰਦੇ ਹੋ ਹਿੰਸਾ ਨਾ ਹੋਵੇ, ਇਹ ਗੰਦ ਜ਼ਮਾਨੇ ਦੇ ਲੋਕ ਜਿਹੜੇ ਸੋਸ਼ਲ ਮੀਡੀਆ ਤੇ ਸਿਰਫ ਅਪਗ੍ਰੇਡ ਖੱਚਾਂ, ਜ਼ਮੀਨੀ ਪੱਧਰ ਤੇ ਇਹਨਾਂ ਦਾ ਕੋਈ ਕੰਮ ਨਹੀਂ ਆ, ਕਿਉਂਕਿ ਜ਼ਮੀਨੀ ਪੱਧਰ ਤੇ ਇਹਨਾਂ ਨੂੰ ਜਾਣਦਾ ਕੁੱਤਾ ਨਹੀਂ ਆ, ਇਹਨਾਂ ਨੂੰ ਤਾਂ ਕਿ ਛੱਤਰ ਮਾਰਦੇ ਜ਼ਮੀਨੀ ਪੱਧਰ ਤੇ।
ਇਸ ਕਰਕੇ ਇਹ ਸੋਸ਼ਲ ਮੀਡੀਆ ਤੇ ਗੰਦ ਪਾਉਣ ਵਾਲੇ ਕੁਝ ਕੁ ਬੰਦੇ ਆ, ਇਹਨਾਂ ਤੋਂ ਦੂਰ ਹੋਵੋ। ਇਹਨਾਂ ਨੂੰ ਜਿੰਨਾ ਹੋ ਸਕਦਾ ਆ ਇਹਨਾਂ ਨੂੰ ਅਵੋਇਡ ਕੀਤਾ ਜਾਵੇ। ਇਹ ਜਿਹੜੇ ਲੋਕ ਆ, ਇਹ ਲੋਕਾਂ ਨੂੰ ਭੜਕਾ ਰਹੇ ਆ, ਨਿਹੰਗ ਸਿੰਘਾਂ ਦੇ ਖਿਲਾਫ ਭੜਕਾ ਰਹੇ ਆ, ਸਿੱਖਾਂ ਦੇ ਖਿਲਾਫ ਭੜਕਾ ਰਹੇ ਆ। ਜੇਕਰ ਇਹ ਪਖੰਡ ਦੇ, ਅੰਧ ਵਿਸ਼ਵਾਸ ਦੇ, ਕਹਿ ਲਈਏ ਵੀ ਜਾਤ ਪਾਤ ਦੇ ਵਿਰੋਧੀ ਹੁੰਦੇ ਤੇ ਭਾਜੀ ਇਕੱਲੇ ਸਿੱਖ ਜਾਤ ਪਾਤ ਨਹੀਂ ਫੈਲਾ ਰਹੇ, ਇਕੱਲੇ ਸਿੱਖ ਖੰਡ ਆਪਣੇ ਕਹਿ ਲਈਏ ਅੰਧ ਵਿਸ਼ਵਾਸ ਪਖੰਡ ਨਹੀਂ ਕਰ ਰਹੇ, ਹਿੰਦੂ ਵੀ ਕਰ ਰਹੇ ਆ, ਈਸਾਈ ਵੀ ਕਰ ਰਹੇ ਆ, ਮੁਸਲਮਾਨ ਵੀ ਕਰ ਰਹੇ ਆ, ਬੋਧੀ ਵੀ ਕਰ ਰਹੇ ਆ, ਜੈਨੀ ਵੀ ਕਰ ਰਹੇ ਆ। ਪਰ ਇਹਨਾਂ ਅਪਗ੍ਰੇਡ ਖੱਚਾਂ ਨੂੰ ਸਿਰਫ ਤੋਂ ਸਿਰਫ ਬਾਣਾਧਾਰੀ ਲੋਕ, ਅੰਮ੍ਰਿਤਧਾਰੀ ਲੋਕ ਹੀ ਨਜ਼ਰ ਆਉਂਦੇ ਭਾਰਤ ਵਿੱਚ, ਜਿਹੜੇ ਕੀ ਆ ਪਖੰਡ ਅੰਧ ਵਿਸ਼ਵਾਸ ਕਰਦੇ ਆ ਤੇ ਜਿਹੜੇ ਜਾਤ ਪਾਤ ਫੈਲਾਉਂਦੇ ਆ। ਸੋ ਗੁਰੂ ਪਿਆਰਿਓ, ਇਹ ਤੁਹਾਡੇ ਹੱਕ 'ਚ ਬੋਲਣ ਵਾਲੇ ਜਿੰਸਾਂ ਨਹੀਂ ਹੈਗੀਆਂ, ਇਹਨਾਂ ਦਾ ਖਹਿੜਾ ਛੱਡ ਦਿਓ। ਇਹ ਗੰਦੀਆਂ ਨਸਲਾਂ ਆ, ਇਹ ਕਦੇ ਵੀ ਗੁਰੂ ਗੋਬਿੰਦ ਸਿੰਘ ਦੇ ਨਹੀਂ ਹੋਏ। ਇਹ ਲੋਕਾਂ ਨੂੰ ਸਿੱਖੀ ਨਾਲੋਂ ਤੋੜਦੇ ਪਏ ਆ। ਇਹਨਾਂ ਨੂੰ ਪਤਾ ਆ ਵੀ ਲੋਕਾਂ ਨੇ ਜੇਕਰ ਅੰਮ੍ਰਿਤਪਾਨ ਕਰ ਲਿਆ ਤੇ ਲੋਕੀ ਆਪਣੇ ਮਸਲੇ ਆਪ ਹੱਲ ਕਰਨ ਲੱਗ ਪੈਣਗੇ। ਜਦੋਂ ਤੁਸੀਂ ਅੰਮ੍ਰਿਤਪਾਨ ਕਰ ਲਿਆ, ਤੁਹਾਨੂੰ ਕਿਸੇ ਨੇ ਕੁਝ ਕਹਿਣਾ ਹੀ ਨਹੀਂ ਆ। ਕਿਸੇ ਦੀ ਹਿੰਮਤ ਹੈਗੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪੁੱਤ ਨੂੰ ਹੱਥ ਲਾ ਜੇ ਕੋਈ? ਪਰ ਤੁਸੀਂ ਇਹਨਾਂ ਚਮਚਾਗਿਰੀਆਂ ਕਰੋਗੇ ਇਹੋ ਜਿਹੀਆਂ ਪ੍ਰਚਾਰਕਾਂ ਦੀਆਂ, ਨੇਕੀ ਵਰਗੇ ਦੀਆਂ, ਤੇ ਤੁਹਾਨੂੰ ਭਾਜੀ ਜੁੱਤੀਆਂ ਪੈਣਗੀਆਂ। ਮੈਂ ਤੇ ਆਪਣੇ ਭੈਣਾਂ ਭਰਾਵਾਂ ਨੂੰ ਇੱਕੋ ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਖੰਡੇ ਬਾਟੇ ਦੀ ਪੌਲ ਛਕੋ, ਗੁਰੂਆਂ ਦੀ ਗੁਰਬਾਣੀ ਪੜ੍ਹੋ, ਜਿੰਨਾ ਹੋ ਸਕਦਾ ਆ ਆਪਣੇ ਗੁਰਬਾਣੀ ਤੇ ਪਹਿਰਾ ਦਿਓ, ਵੱਧ ਤੋਂ ਵੱਧ ਪ੍ਰਚਾਰ ਕਰੋ। ਇਹੋ ਜਿਹੀਆਂ ਭੇਡਾਂ, ਇਹੋ ਜਿਹੀਆਂ ਗੰਦੀਆਂ ਨਸਲਾਂ ਜਿਹੜੀਆਂ ਬਾਹਰ ਬੈਠ ਕੇ ਸਾਡੇ ਭੋਲੇ ਭਾਲੇ ਸਿੱਖਾਂ ਨੂੰ, ਭੋਲੇ ਭਾਲੇ ਆਪਣੇ ਕਹਿ ਲਈਏ ਵੀ ਆਰਥਿਕ ਫਾਈਨੈਂਸ਼ੀਅਲੀ ਜਿਹੜੇ ਸਟਰੋਂਗ ਸਿੱਖ ਨਹੀਂ ਆ, ਉਹਨਾਂ ਨੂੰ ਭੜਕਾਉਂਦੇ ਆ। ਇਹਨਾਂ ਦਾ ਕੰਮ ਆ ਲੋਕਾਂ ਨੂੰ ਸਿੱਖੀ ਨਾਲੋਂ ਤੋੜਨਾ ਗੁਰੂ ਪਿਆਰਿਓ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਸਿੱਖੀ ਤੁਹਾਡੀ ਆ, ਸਿੱਖੀ ਕਿਸੇ ਪ੍ਰਚਾਰਕ ਦੀ, ਕਿਸੇ ਬਾਬੇ ਦੀ, ਕਿਸੇ ਡੇਰੇ ਦੀ ਗੁਲਾਮ ਨਹੀਂ ਆ ਗੁਰੂ ਪਿਆਰਿਓ। ਸਿੱਖੀ ਸਾਡੀ ਸਾਰਿਆਂ ਦੀ ਆ। ਆਓ ਆਪਾਂ ਸਿੱਖੀ ਦੇ ਹੋਈਏ ਤੇ ਆਨੰਦ ਮਾਣੀਏ ਗੁਰੂ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰਿਓ।